ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Prime Punjab TV ਤੇ। ਮੈਂ ਹਾਂ ਅਮਨਦੀਪ ਸਿੰਘ ਝੰਡ। ਇਸ ਪ੍ਰੋਗਰਾਮ ਨੂੰ ਸਪਾਂਸਰ ਕਰਦੇ ਨੇ ਜੀ ਜੀਐਸ ਹੋਲਸੇਲ ਵਾਲੇ। ਅਮਰੀਕਾ 'ਚ ਕਿਤੇ ਵੀ ਪ੍ਰੀਪੇਡ ਸਿਮ ਕਾਰਡ ਜਾਂ ਗੁਰਬਾਣੀ ਰੇਡੀਓ ਲਈ ਸੰਪਰਕ ਕਰੋ 350 213 13 ਤੇ, 350 200 1313 ਤੇ। ਤੇ ਜੇਕਰ ਤੁਸੀਂ ਵੀ ਕਿਸੇ ਪ੍ਰੋਗਰਾਮ ਨੂੰ ਸਪਾਂਸਰ ਕਰਨਾ ਚਾਹੁੰਦੇ ਹੋ ਤਾਂ ਸੰਪਰਕ ਕਰੋ 9164752865 ਦੇ ਉੱਪਰ। ਵਧਦੇ ਹਾਂ ਜੀ ਅਗਲੀ ਖਬਰ ਦੇ ਵੱਲ। ਚੁਗਾਵਾਂ ਸਾਹਿਬ ਖਬਰ ਦੇ ਉੱਪਰ ਸਾਂਝ ਪਾਉਣਗੇ। ਚੁਗਾਵਾਂ ਸਾਹਿਬ, ਲਗਾਤਾਰ ਸਖਤਾਈ ਜਿਹੜੀ ਆ ਅਮਰੀਕਾ ਦੇ ਵਿੱਚ ਬਰਕਰਾਰ ਹੈਗੀ ਆ ਔਰ ਆਈਸ ਦੇ ਵੱਲੋਂ ਜਿਸ ਤਰੀਕੇ ਦੇ ਨਾਲ ਹੁਣ ਬਿਜ਼ਨਸ ਨੂੰ ਟਾਰਗੇਟ ਕੀਤਾ ਜਾ ਰਿਹਾ ਹੈ, ਉੱਥੋਂ ਬੰਦੇ ਅਰੈਸਟ ਕੀਤੇ ਜਾ ਰਹੇ ਨੇ, ਇਹ ਤਾਂ ਬਹੁਤ ਹੈਰਾਨ ਤੇ ਪਰੇਸ਼ਾਨ ਕਰ ਦੇਣ ਵਾਲੀ ਖਬਰ ਹੈਗੀ ਜੀ।
ਬਿਲਕੁਲ ਝੰਡ ਸਾਹਿਬ, ਹੁਣ ਤਾਂ ਇੱਥੋਂ ਤੱਕ ਨੌਬਤ ਆ ਗਈ ਹੈ ਕਿ ਲੋਕਾਂ ਨੂੰ ਕਹਿੰਦੇ ਘਰਾਂ 'ਚ ਵੜ ਕੇ ਵੀ ਅਰੈਸਟ ਕੀਤਾ ਜਾ ਰਿਹਾ। ਜੇ ਤੁਸੀਂ ਕਿਸੇ ਰੈਸਟੋਰੈਂਟ 'ਚ ਕੰਮ ਕਰਦੇ ਆ, ਉੱਥੋਂ ਅਰੈਸਟ ਹੋ ਰਹੇ ਆ। ਜੇ ਤੁਸੀਂ ਕਿਸੇ ਸਟੋਰ ਤੇ ਕੰਮ ਕਰਦੇ ਆ, ਉੱਥੋਂ ਅਰੈਸਟ ਹੋ ਰਹੀਆਂ ਆ। ਜਿਹੜੀ ਇੱਕ ਖਬਰ ਆ ਰਹੀ ਹੈਗੀ ਹੈ ਐਰੀਜ਼ੋਨਾ ਤੋਂ, ਟੈਂਪੇ ਸ਼ਹਿਰ ਤੋਂ, ਕਹਿੰਦੇ ਉੱਥੇ ਇੱਕ ਬਾਰ ਦੇ ਉੱਪਰ ਆਈਸ ਵੱਲੋਂ ਵੱਡੇ ਪੱਧਰ ਤੇ ਛਾਪਾ ਮਾਰਿਆ ਗਿਆ। ਸੈਂਕੜੇ ਆਈਸ ਏਜੰਟ ਜਿਹੜੇ ਆ ਉੱਥੇ ਬਾਰ ਦੇ ਉੱਤੇ ਪਹੁੰਚੇ ਆ। ਰਾਤ ਦਾ ਟਾਈਮ ਸੀਗਾ, ਕਈ ਲੋਕ ਜਿਹੜੇ ਸੀਗੇ ਉਹ ਉੱਥੇ ਇੰਜੋਏ ਕਰਨ ਵਾਸਤੇ ਪਹੁੰਚੇ ਹੋਏ ਸੀਗੇ ਤੇ ਕਹਿੰਦੇ 250 ਦੇ ਕਰੀਬ ਜਿਹੜੇ ਆ ਉੱਥੋਂ ਲੋਕਾਂ ਨੂੰ ਅਰੈਸਟ ਕਰ ਲਿੱਤਾ ਗਿਆ ਤੇ ਬੜੇ ਵੱਡੇ ਪੱਧਰ ਤੇ ਇਸ ਰੇਡ ਨੇ ਕਹਿੰਦੇ ਲੋਕਾਂ ਨੂੰ ਕਹਿੰਦੇ ਜਿਹੜਾ ਹੈਗਾ ਆ ਪਰੇਸ਼ਾਨ ਕਰ ਦਿੱਤਾ ਕਿ ਹੁਣ ਲੋਕ ਜਾਣ ਤੇ ਜਾਣ ਕਿੱਥੇ। ਜੇ ਕਿਤੇ ਕਹਿੰਦੇ ਕੋਈ ਰੈਸਟੋਰੈਂਟ ਤੇ ਜਾਂਦਾ, ਉੱਥੋਂ ਅਰੈਸਟ ਹੋ ਰਹੀਆਂ। ਜੇ ਕੋਈ ਉਹ ਸਟੋਰ ਤੇ ਜਾਂਦਾ, ਜੇ ਕਿਤੇ ਕੰਸਟਰਕਸ਼ਨ ਸਾਈਟ ਤੇ ਜਾਂਦਾ ਆ, ਉੱਥੋਂ ਅਰੈਸਟ ਹੋ ਰਹੇ ਆ। ਜੇ ਟਰੱਕਾਂ ਵਾਲੇ ਘਰ ਬਹਿੰਦੇ ਆ ਤਾਂ ਵੀ ਪ੍ਰੋਬਲਮ ਹੈ, ਜੇ ਉਹ ਬਾਹਰ ਜਾਂਦੇ ਆ ਤਾਂ ਵੀ ਪ੍ਰੋਬਲਮ ਹੈ। ਤੇ ਇੱਕ ਖਬਰ ਹੋਰ ਵੀ ਆ ਰਹੀ ਹੈ, ਕਹਿੰਦੇ ਜਿਹੜੇ ਆਹ ਆਪਣੇ ਡੇ ਕੇਅਰ ਹੁੰਦੇ ਨੇ, ਜਿੱਥੇ ਲੋਕੀ ਆਪਣੇ ਬੱਚਿਆਂ ਨੂੰ ਛੱਡ ਕੇ ਜਾਂਦੇ ਆ ਤੇ ਉੱਥੇ ਜਿਹੜੇ ਲੋਕ ਉਹਨਾਂ ਦੇ ਸੰਭਾਲ ਕਰਦੇ ਆ, ਚਾਹੇ ਉਹ ਮੈਕਸੀਕਨ ਕੁੜੀਆਂ ਹੁੰਦੇ ਆ ਜਾਂ ਮੁੰਡੇ ਹੁੰਦੇ ਆ, ਜਿਹੜੇ ਐਜ਼ ਏ ਉੱਥੇ ਉਹਨਾਂ ਦੇ ਟੇਕਰ ਹੁੰਦੇ ਆ, ਕੇਅਰ ਟੇਕਰ ਹੁੰਦੇ ਆ, ਕਿ ਉੱਥੋਂ ਵੀ ਅਰੈਸਟ ਕੀਤੇ ਜਾ ਰਹੇ ਆ। ਸੋ ਆਈਸ ਵੱਲੋਂ ਵੱਡੇ ਪੱਧਰ ਤੇ ਜਿਹੜੀ ਛਾਪੇਮਾਰੀ ਜਿਹੜੀ ਹੈ ਉਹ ਹੋ ਰਹੀ ਹੈ। ਤੁਸੀਂ ਸੁਣਿਆ ਸੀਗਾ ਪਿਛਲੀ ਵਾਰੀ ਜਿਹੜੇ ਆਈਸ ਦੇ ਡਾਇਰੈਕਟਰ ਹੈ ਉਹਨਾਂ ਨੇ ਕਿਹਾ ਸੀਗਾ ਕਿ ਅਸੀਂ 10,000 ਨਵੇਂ ਜਿਹੜੇ ਆਈਸ ਏਜੰਟ ਆ ਉਹ ਹੁਣ ਛੱਡਣ ਲੱਗੇ ਆ ਤੇ ਵੱਡੇ ਪੱਧਰ ਤੇ ਇਸ ਤੋਂ ਵੀ ਜ਼ਿਆਦਾ ਜਿਹੜੀ ਉਹ ਹੁਣ ਸਖਤਾਈ ਕੀਤੀ ਜਾਵੇਗੀ।
ਚੁਗਾਵਾਂ ਸਾਹਿਬ, ਜਿਸ ਤਰੀਕੇ ਨਾਲ ਸਾਡੇ ਬੰਦੇ ਆਪਣੇ ਜਿਹੜੇ ਟਰੱਕ ਵਾਲੇ ਵੀਰ ਨੇ ਜਿਨ੍ਹਾਂ ਨੂੰ ਰੋਕਿਆ ਜਾ ਰਿਹਾ ਹੈ, ਖਾਸ ਕਰਕੇ ਕਾਰਨ ਇਹਦਾ ਇਹ ਤਾਂ ਨਹੀਂ ਹੈ ਕਿ ਜਿਸ ਤਰੀਕੇ ਨਾਲ ਲੈਟਰਾਂ ਇਹਨਾਂ ਨੇ ਕੱਢੀਆਂ ਸੀ ਕੈਲੀਫੋਰਨੀਆ ਵਾਲਿਆਂ ਨੇ, ਤੇ ਜੇਕਰ ਉਹਨਾਂ ਨੂੰ ਕੈਲੀਫੋਰਨੀਆ ਵਾਲੇ ਇਹ ਵੀ ਨਹੀਂ ਹਜੇ ਕਨਫਰਮ ਹੋ ਰਿਹਾ ਕਿ ਉਹਨਾਂ ਦੇ ਸੀਡੀਆਰ ਰੱਦ ਹੈਗੇ ਨੇ, ਮੇਰੇ ਹਿਸਾਬ ਨਾਲ ਕਿਸੇ ਨੇ ਚੈੱਕ ਵੀ ਨਹੀਂ ਕਰਵਾਇਆ ਹੋਣਾ। ਤੁਹਾਨੂੰ ਨਹੀਂ ਲੱਗਦਾ ਕਿ ਚੈੱਕ ਕਰਵਾ ਲੈਣਾ ਚਾਹੀਦਾ ਡੀਐਮਵੀ ਜਾ ਕੇ ਬਈ ਲਾਇਸੈਂਸ, ਇਹ ਨਾ ਹੋਵੇ ਕਿਤੇ ਉੱਦਾਂ ਹੀ ਤੁਰੇ ਫਿਰਦੇ ਹੋ, ਮੁੜ ਕੇ ਕੋਈ ਪੰਗਾ ਵੱਡਾ ਪੈ ਜੇ?
ਬਿਲਕੁਲ ਜੀ, ਸਹੀ ਗੱਲ ਹੈ ਜੀ। ਜਿਨ੍ਹਾਂ ਨੂੰ ਮੇਰੇ ਹਿਸਾਬ ਨਾਲ ਲੈਟਰਾਂ ਆਈਆਂ ਆ, ਬਿਲਕੁਲ ਜੇ ਤੁਸੀਂ ਟਰੱਕ ਤੇ ਚਲਾਉਣ ਜਾਣਾ ਨੀਗਾ ਤੇ ਫਿਰ ਆਪਾਂ ਕਾਹਤੋਂ ਇੰਨੀ ਵੇਟ ਕਰਨ ਦੀ ਹੈ? ਤੁਸੀਂ ਜਾ ਕੇ DMV ਤੇ ਆਪਣਾ ਲਾਇਸੈਂਸ ਚੇਂਜ ਕਰਾ ਲਓ।
ਨਹੀਂ, ਕਈਆਂ ਨੂੰ ਲੈਟਰਾਂ ਆਈਆਂ, ਉਹ ਡਰਾਈਵ ਕਰ ਰਹੇ ਆ, ਪਰ ਮੈਂ ਇਹ ਕਹਿ ਰਿਹਾ ਸੀਗਾ ਕਿ ਜਦੋਂ ਕਿਤੇ ਖੁਦਾ ਨਾ ਖਾਸਤਾ ਕੋਈ ਪੁਲਿਸ ਵਾਲਾ ਪੁੱਲ ਕਰਦਾ ਹੈ ਤਾਂ ਉਦੋਂ ਹੋ ਸਕਦਾ ਕੋਈ ਸਿਸਟਮ ਦੇ ਵਿੱਚ ਪਿਆ ਹੋਵੇ, ਕਿਉਂਕਿ ਆਪਾਂ ਕਿਹੜਾ ਆਪਣੇ ਲਾਇਸੈਂਸ ਤਾਂ ਉਹ ਆਨਲਾਈਨ ਤਾਂ ਐਕਟਿਵ ਸ਼ੋ ਕਰ ਰਿਹਾ, ਪਰ DMV ਨੇ ਹੁਣ ਪਤਾ ਨਹੀਂ ਇਹਨਾਂ ਦੇ ਅੰਦਰ ਖਾਤੇ ਕੀ ਚੱਲ ਰਿਹਾ ਹੋਊਗਾ। ਮੈਨੂੰ ਲੱਗਦਾ ਕਿ ਇੱਕ ਵਾਰੀ ਚੈੱਕ ਕਰ ਲੈਣਾ ਚਾਹੀਦਾ, ਫਿਰ ਹੀ ਆਪਾਂ ਨੂੰ ਜਿਹੜਾ ਡਰਾਈਵ ਕਰਨੀ ਚਾਹੀਦੀ ਹੈ ਜੀ।
ਬਿਲਕੁਲ ਚੰਦ ਸਾਹਿਬ, ਜਿਨ੍ਹਾਂ ਨੂੰ ਤੇ ਲੈਟਰਾਂ ਆਈਆਂ ਸੀਗੀਆਂ, ਜਿਹਦੇ ਵਿੱਚ 17,000 ਦੇ ਕਰੀਬ ਦੱਸੇ ਜਾ ਰਹੇ ਆ CDL, ਮੈਨੂੰ ਨਹੀਂ ਲੱਗਦਾ ਕਿ ਉਹ ਉਹਨਾਂ ਨੇ ਕੋਈ ਉਹਦੇ ਵਿੱਚ ਵਾਪਸ ਲੈਣ ਵਾਲੀ ਗੱਲ ਹੈਗੀ ਆ। ਉਹਨਾਂ ਦੇ ਤੇ ਲਾਇਸੈਂਸ ਰੱਦ ਹੋਣੇ ਤੈਅ ਨੇ।
ਜੀ
ਪਰ ਜੇ ਆਪਾਂ ਫਿਰ ਵੀ ਨਹੀਂ ਸੋਚਦੇ, ਹੁਣ ਤੁਸੀਂ ਦੇਖਿਆ ਹੀ ਆ ਕਿ ਕੱਲ੍ਹ ਪਰਸੋਂ 2 ਦਿਨਾਂ ਦੇ ਵਿੱਚ ਕਿੰਨੇ ਅਰੈਸਟ ਹੋਏ ਆ, ਚਾਹੇ ਉਹ ਆਇਓਵਾ ਦੇ ਵਿੱਚ ਹੈ, ਇਲੀਨੋਇਸ ਦੇ ਵਿੱਚ ਹੈ, ਸ਼ਿਕਾਗੋ ਦੇ ਲਾਗੇ ਹੈ, ਚਾਹੇ ਉਹ ਇੰਡੀਆਨਾ ਵਿੱਚ ਹੈ, ਚਾਹੇ ਇੱਧਰ ਈਸਟ ਵਾਲੇ ਪਾਸੇ ਵੀ ਹੈ। ਵੱਡੇ ਪੱਧਰ ਤੇ ਜਿਹੜੇ ਅਰੈਸਟ ਹੋ ਰਹੀਆਂ ਹੈਗੀਆਂ, ਖਾਸ ਕਰਕੇ ਟਰੱਕ ਸਟਾਪਾਂ ਤੋਂ ਹੋ ਰਹੇ ਆ। ਤੁਸੀਂ ਦੇਖੋਗੇ ਕਿ ਚਾਰੇ ਪਾਸੇ ਰੌਲਾ ਪਿਆ ਹੋਇਆ। ਤੇ ਮੈਂ ਤਾਂ ਇਹ ਸਮਝਦਾ ਕਿ ਜੇ ਕੋਈ ਵੀ ਆਪਣੀ ਸਿਆਣਪ ਤੋਂ ਕੰਮ ਲਵੇ ਤਾਂ ਇਸ ਵਕਤ ਜੇ ਜਿਹਨੂੰ ਜਿਹਨੂੰ ਖਾਸ ਕਰਕੇ ਲੈਟਰਾਂ ਆਈਆਂ, ਉਹਨੂੰ ਤੇ ਜਾਣਾ ਨਹੀਂ ਚਾਹੀਦਾ, ਕਿਉਂਕਿ ਜੇ ਤੁਸੀਂ ਸਿਸਟਮ 'ਚ ਆਲਰੇਡੀ ਪਏ ਹੋਏ ਆ, ਜੇ ਤੁਹਾਨੂੰ ਉੱਥੇ ਪੁੱਲ ਵੀ ਕੀਤਾ ਜਾਂਦਾ ਤਾਂ ਤੁਸੀਂ ਤਾਂ ਆਲਰੇਡੀ ਉਹਨਾਂ ਦੀ ਰਡਾਰ ਤੇ ਹੈਗੇ ਹੈਗੇ ਆ, ਤੇ ਆਪਾਂ ਕਿਉਂ ਜ਼ਰੂਰ ਇਸ ਜੋਖਮ ਨੂੰ ਮੁੱਲ ਲੈਣਾ ਹੈਗਾ।
ਜੀ
ਤੇ ਜੇ ਸਿਆਣਪ ਇਸੇ ਵਿੱਚ ਹੀ ਹੈ ਕਿ ਆਪਾਂ ਆਪਣੇ ਆਪ ਨੂੰ ਬਚਾਉਣ ਵਾਸਤੇ ਜਿਹੜਾ ਹੈਗਾ ਆ ਉਹ ਸਹੀ ਤਰੀਕਾ ਇਹੋ ਹੀ ਹੈ ਕਿ ਜੇ ਤੁਹਾਨੂੰ ਸੀ ਲਾਇਸੈਂਸ ਮਿਲਦਾ ਤੇ ਜਾ ਕੇ ਲੈ ਲਓ, ਤੇ ਆਪਣਾ ਜਿਹੜਾ ਹੋਰ ਕੰਮ ਕਰ ਸਕਦੇ ਆ ਤੁਸੀਂ, ਕੋਈ ਡਿਲੀਵਰੀ ਦਾ ਕੰਮ ਕਰ ਸਕਦੇ ਆ, ਕੋਈ ਤੁਸੀਂ ਐਮਾਜ਼ੋਨ ਦਾ ਕੰਮ ਕਰ ਸਕਦੇ ਆ, ਉਬਰ ਦਾ ਕੰਮ ਕਰ ਸਕਦੇ ਆ, ਜਾਂ ਕੋਈ ਫੂਡ ਡਿਲੀਵਰੀ ਦਾ ਕੰਮ ਕਰ ਸਕਦੇ ਆ।
ਬਿਲਕੁਲ। ਇਹਦੇ ਨਾਲ ਨਾਲ ਇੱਕ ਅੱਜ ਚੁਗਾਵਾਂ ਸਾਹਿਬ ਮੈਨੂੰ ਇੱਕ ਭਾਜੀ ਨੇ ਨੌਕ ਕੀਤਾ, ਮੈਂ ਨਾਮ ਭੁੱਲ ਗਿਆ ਉਹਨਾਂ ਦਾ, ਮੈਨੂੰ ਦੱਸ ਰਹੇ ਸੀਗੇ ਕਿ ਉਹਨਾਂ ਦੇ ਵੀ ਕਿਸੇ ਰਿਲੇਟਿਵ ਨੂੰ ਚੱਕਿਆ ਗਿਆ, ਕਹਿੰਦੇ ਵਕੀਲ ਜਿਹੜੇ ਨੇ 25,000 ਰੁਪਇਆ ਫੀਸ ਲਈ ਤੇ ਉਸ ਤੋਂ ਬਾਅਦ ਉਹ $25,000 ਬੌਂਡ ਭਰ ਕੇ ਤੇ ਫਿਰ ਉਹਨੂੰ ਛੱਡਿਆ ਗਿਆ ਹੈਗਾ, ਮਤਲਬ ਛੱਡ ਦਿੱਤਾ ਹੈ, ਪਰ ਕਹਿੰਦੇ ਟਰੱਕ ਚਲਾਉਣਾ ਇਹਨਾਂ ਦਿਨਾਂ 'ਚ $50,000 'ਚ ਪੈ ਗਿਆ, ਉਹ ਦੱਸਦੇ ਪਏ ਸੀਗੇ। ਮੈਂ ਮਾਫੀ ਚਾਹੁੰਦਾ ਜੇਕਰ ਸਾਡਾ ਪ੍ਰੋਗਰਾਮ ਦੇਖ ਰਹੇ ਹੋਣਗੇ, ਮੈਂ ਭਾਜੀ ਹੁਣਾਂ ਦਾ ਨਾਮ ਭੁੱਲ ਗਿਆ, ਪਰ ਉਹਨਾਂ ਨੇ ਨੌਕ ਕਰਕੇ ਦੱਸਿਆ ਕਿ ਇੱਕ ਵਾਰੀ ਜ਼ਰੂਰ ਸਾਡੇ ਟਰੱਕ ਵਾਲੇ ਵੀਰਾਂ ਨਾਲ ਸਾਂਝ ਪਵਾ ਦਿਆ ਕਰੋ, ਕਿਉਂਕਿ ਇਸ ਵੇਲੇ ਜਿਹੜੇ ਹਾਲਾਤ ਨੇ ਕੋਈ ਬਹੁਤੇ ਚੰਗੇ ਨਹੀਂ ਹੈਗੇ। ਜੇਕਰ ਅਸੀਂ ਬਚਾਅ ਦੇ ਵਿੱਚ ਬਚਾਅ ਰੱਖੀਏ ਤਾਂ ਸ਼ਾਇਦ ਇਹੋ ਜਿਹੀਆਂ ਵਿਪਤਾਂ, ਇਹੋ ਜਿਹੀਆਂ ਜਿਹੜੀਆਂ ਚੱਲ ਰਹੀਆਂ ਨੇ, ਇਹੋ ਜਿਹੀਆਂ ਰੁਕਾਵਟਾਂ, ਉਹਦੇ ਤੋਂ ਬਚਿਆ ਜਾ ਸਕਦਾ ਹੈ।
ਹਾਂ ਬਿਲਕੁਲ ਜੱਟ ਸਾਹਿਬ, ਇਹ ਗੱਲ ਤੁਸੀਂ ਬਿਲਕੁਲ ਸਹੀ ਹੈ ਕਹੀ ਹੈਗੀ ਹੈ, ਕਿਉਂਕਿ ਆਪਾਂ ਤਾਂ ਰੋਜ਼ ਹੀ ਆਪਣੇ ਮਾਧਿਅਮ ਰਾਹੀਂ ਲੋਕਾਂ ਨੂੰ ਅਪੀਲ ਕਰਦੇ ਹੀ ਰਹਿੰਦੇ ਹਾਂ, ਆਪਣੇ ਭੈਣ ਭਰਾਵਾਂ ਨੂੰ, ਆਪਣੇ ਪੰਜਾਬੀਆਂ ਨੂੰ ਖਾਸ ਕਰਕੇ ਅਸੀਂ ਤਾਂ ਕਹਿੰਦੇ ਹੀ ਰਹਿੰਦੇ ਹਾਂ ਕਿ ਦੇਖੋ ਇਸ ਟਾਈਮ ਜਿਹੜਾ ਸਮਾਂ ਆ ਉਹ ਇਦਾਂ ਦਾ ਚੱਲਦਾ ਪਿਆ ਕਿ ਇਸ ਟਾਈਮ ਉਹ ਪਾਣੀ ਵੀ ਪੁਣਦੇ ਪਏ ਆ। ਤੇ ਸਿੱਧਾ ਹੀ ਸਿੱਧਾ ਹਿਸਾਬ ਹੈ ਕਿ ਜੇ ਹੁਣ ਅਸੀਂ ਇਸ ਗੱਲ ਤੇ ਹੀ ਅੜੇ ਰਹੀਏ ਵੀ ਮੈਨੂੰ ਕੁਛ ਨਹੀਂ ਹੋਣ ਲੱਗਾ, ਮੈਂ ਕਿਹੜਾ ਕੋਈ ਗੁਨਾਹ ਕੀਤਾ ਆ ਜਾਂ ਕੋਈ ਮੈਂ ਕ੍ਰਾਈਮ ਕੀਤਾ। ਦੇਖੋ ਬਾਈ ਜੀ, ਇੱਥੇ ਹੁਣ ਗੱਲ ਜੇ ਆਪਾਂ ਕ੍ਰਾਈਮ ਦੀ ਕਰਦੇ ਆ ਨਾ, ਜੇ ਵਕੀਲਾਂ ਨਾਲ ਗੱਲ ਕਰਦੇ ਆ ਨਾ, ਤੇ ਵਕੀਲ ਕਹਿੰਦੇ ਹਾਂ ਜਿਹੜਾ ਵੀ ਬੰਦਾ ਮੈਕਸੀਕੋ ਤੋਂ ਇਲੀਗਲ ਤਰੀਕੇ ਦੇ ਨਾਲ ਕ੍ਰਾਸ ਕਰਕੇ ਅਮਰੀਕਾ ਵਿੱਚ ਐਂਟਰ ਹੋਇਆ ਉਹ ਕ੍ਰਾਈਮ ਹੈਗਾ।
ਜੀ।
ਤੁਸੀਂ ਪਿੱਛੇ ਜੇ ਟਰੰਪ ਪ੍ਰਸ਼ਾਸਨ ਦੇ ਜਿੰਨੇ ਵੀ ਉਹਨਾਂ ਦੇ ਡਾਇਰੈਕਟਰ ਹੈਗੇ ਆ ਜਾਂ ਜਿਹੜੇ ਉਹਨਾਂ ਦੇ ਮਿਨਿਸਟਰ ਹੈਗੇ ਆ, ਇਮੀਗ੍ਰੇਸ਼ਨ ਮਿਨਿਸਟਰ ਹੈਗੇ ਆ, ਉਹਨਾਂ ਸਾਰਿਆਂ ਦੇ ਤੁਸੀਂ ਬਿਆਨ ਸੁਣੇ ਹੀ ਆ। ਜਦੋਂ ਵੀ ਉਹਨਾਂ ਨੂੰ ਕੋਈ ਪੱਤਰਕਾਰ ਪੁੱਛਦੇ ਆ ਵੀ ਤੁਸੀਂ ਇਹਨਾਂ ਨੂੰ ਕ੍ਰਿਮੀਨਲ ਕਿਉਂ ਕਹਿੰਦੇ ਆ, ਇਹਨਾਂ ਦੇ ਤਾਂ ਇੱਥੇ ਆ ਕੇ ਆਪਣੇ ਕੇਸ ਲਾਏ ਹੋਏ ਆ ਜਾਂ ਉਹਨਾਂ ਕੋਲ ਵਰਕ ਪਰਮਿਟ ਹੈਗਾ ਆ, ਉਹਨਾਂ ਕੋਲ ਸਾਰਾ ਕੁਝ ਹੈਗਾ, ਤੁਸੀਂ ਕ੍ਰਿਮੀਨਲ ਕਿਉਂ ਕਹਿੰਦੇ ਆ? ਕਹਿੰਦੇ ਹਾਂ ਇਹੋ ਹੀ ਗੱਲ ਜਿਹੜੀ ਹੈ ਅਸੀਂ ਬਾਰ-ਬਾਰ ਕਹਿੰਦੇ ਆ ਵੀ ਜਿਹੜਾ ਵੀ ਬੰਦਾ ਸਾਡੀ ਕੰਟਰੀ ਦੇ ਵਿੱਚ ਇਲੀਗਲ ਤਰੀਕੇ ਦੇ ਨਾਲ ਐਂਟਰ ਹੁੰਦਾ, ਸਭ ਤੋਂ ਪਹਿਲਾਂ ਆਫੈਂਸ ਤਾਂ ਉਹਨੇ ਉਹੀ ਕਰਤਾ ਕਿ ਉਹ ਇੱਕ ਇਲੀਗਲ ਤਰੀਕੇ ਦੇ ਨਾਲ ਇੱਥੇ ਐਂਟਰ ਹੋਇਆ। ਹਾਂ ਠੀਕ ਹੈ, ਕੰਟਰੀ ਦੇ ਵਿੱਚ ਲਾ ਨੇ ਉਹਨੂੰ ਅਲਾਉ ਕੀਤਾ ਕਿ ਉਹ ਆਪਣਾ ਇੱਥੇ ਅਪਲਾਈ ਕਰ ਸਕਦਾ ਰਹਿਣ ਵਾਸਤੇ, ਪਰ ਹਜੇ ਉਹ ਇੱਥੇ ਉਹਦਾ ਕੇਸ ਗ੍ਰਾਂਟ ਨਹੀਂ ਹੋਇਆ, ਨਾ ਹੀ ਹਜੇ ਉਹਨੂੰ ਕਿਸੇ ਤਰੀਕੇ ਨਾਲ ਉਹਨੂੰ ਕੋਈ ਪ੍ਰੋਵੀਜ਼ਨ ਹੋਈ ਹੈ ਕਿ ਉਹ ਇੱਥੇ ਰਹਿ ਸਕਦਾ। ਸਾਰਾ ਕੁਝ ਪੈਂਡਿੰਗ ਹੈ, ਇਹਦਾ ਮਤਲਬ ਕਿ ਹਜੇ ਵੀ ਉਹ ਕ੍ਰਿਮੀਨਲ ਹੀ ਹੈਗਾ। ਸੋ ਇਸ ਕਰਕੇ ਜਿਹੜੇ ਬੰਦਿਆਂ ਦੇ ਕੇਸ ਪੈਂਡਿੰਗ ਹੈ, ਹਜੇ ਕੋਈ ਉਹ ਤੇ ਡਿਸੀਜਨ ਨਹੀਂ ਹੋਇਆ, ਉਹਨਾਂ ਨੂੰ ਜ਼ਰੂਰ ਇਸ ਚੀਜ਼ ਤੋਂ ਸਿੱਖਣਾ ਚਾਹੀਦਾ ਆ ਕਿ ਜਿੱਦਾਂ ਹੁਣ ਤੁਸੀਂ ਜ਼ਿਕਰ ਕੀਤਾ ਕਿ ਭਾਵੇਂ ਉਹਨੇ ਕੋਈ ਕ੍ਰਾਈਮ ਨਹੀਂ ਕੀਤਾ ਸੀਗਾ, ਪਰ ਆਈਸ ਨੇ ਉਹਨੂੰ ਚੱਕ ਲਿਆ, ਉਸ ਤੋਂ ਬਾਅਦ ਡਿਟੈਂਸ਼ਨ ਸੈਂਟਰ ਲੈ ਗਏ, ਫਿਰ ਵਕੀਲ ਕਰਨਾ ਪਿਆ, ਵਕੀਲ ਦੇ ਪੈਸੇ ਅਲੱਗ, ਉਸ ਤੋਂ ਬਾਅਦ ਜਿਹੜੇ ਤੁਹਾਡਾ ਕੰਮ ਜਿਹੜਾ ਇੰਨੇ ਦਿਨ ਛੁੱਟ ਗਿਆ ਉਹ ਅਲੱਗ, ਜਿਹੜੇ ਬੰਦੇ ਤੁਹਾਡੇ ਪਿੱਛੇ ਬਾਅਦ 'ਚ ਤੁਰੇ ਫਿਰਦੇ ਉਹਨਾਂ ਨੇ ਵੀ ਕੰਮ ਛੱਡਿਆ, ਫਿਰ ਜਿਹੜੇ ਤੁਹਾਡੇ ਵਾਸਤੇ।
ਇਹ ਤਾਂ ਨਾਲੇ ਚੁੰਡਾਵਾ ਸਾਹਿਬ, ਇਹ ਤਾਂ ਬਾਈ ਛੁੱਟ ਗਿਆ, ਪਰ ਕਈਆਂ ਦੇ ਛੁੱਟਣ ਦੀ ਆਸ ਵੀ ਘੱਟ ਹੈਗੀ ਹੈ।
ਹਾਂ ਦੇਖੋ, ਜਦੋਂ ਮੈਂ ਕਹਿੰਦਾ ਜੀ ਕਈ ਤਾਂ ਵਿਚਾਰੇ ਇਸੇ ਕਰਕੇ ਰਗੜੇ ਗਏ ਜਿਹੜੇ ਡਿਪੋਰਟ ਹੋ ਕੇ ਇਸ ਟਾਈਮ ਹਰਿਆਣੇ PUNJAB ਨੂੰ ਪਹੁੰਚ ਗਏ ਆ, ਉਹ ਬਹੁਤੇ ਤਾਂ ਇਸੇ ਗੱਲ ਤੇ ਹੀ, ਕਿਉਂਕਿ 5 ਬੰਦਿਆਂ ਨੂੰ ਫੜਨਾ ਸੀਗਾ, 10-15 ਜਿਹੜੇ ਦੂਜੇ ਸੀਗੇ ਉਹ ਵੀ ਨਾਲ ਡਿੱਕੇ ਆ ਗਏ।
ਹੂੰ
ਸੋ ਜਦੋਂ ਡਿੱਕੇ ਆ ਗਏ, ਅਗਲੇ ਕਹਿੰਦੇ ਠੀਕ ਹੈ ਜੀ, ਇਹ ਵੀ ਇਲੀਗਲ ਤਰੀਕੇ ਨਾਲ ਆਏ ਆ, ਇਹਨਾਂ ਦੇ ਉੱਤੇ ਆ ਜਿਹੜਾ ਕ੍ਰਾਈਮ ਹੈ ਇਹ ਪਾ ਦਿਓ, ਤੇ ਕਿਉਂਕਿ ਇਹ ਕ੍ਰਿਮੀਨਲ ਹੈਗੇ ਆ ਸਾਡੀ ਕੰਟਰੀ ਦੇ ਵਿੱਚ ਇਲੀਗਲ ਤਰੀਕੇ ਦੇ ਨਾਲ ਇਹ ਐਂਟਰ ਕਰਦੇ ਆ, ਤਾਂ ਉਹ ਤਾਂ ਆਬਵੀਅਸਲੀ ਉਹ ਇੱਕ ਤੁਹਾਡੇ ਤੇ ਕੇਸ ਪੈਂਦਾ ਹੀ ਪੈਂਦਾ ਆ। ਸੋ ਇਸ ਕਰਕੇ ਇਸ ਟਾਈਮ ਬਚਾਓ ਵਿੱਚ ਹੀ ਬਚਾਓ ਹੈ, ਕਿਉਂਕਿ ਬਚਣਾ ਉਹ ਜ਼ਰੂਰੀ ਹੈ, ਕਿਉਂਕਿ ਟਾਈਮ ਲੰਘ ਜਾਣਾ ਹੈਗਾ ਆ, ਪਰ ਅਸੀਂ ਜੇ ਟਾਈਮ ਨੂੰ ਪਾਸ ਕਰਾਂਗੇ ਤਾਂ ਹੀ ਆ। ਜੇ ਅਸੀਂ ਇਹੋ ਸੋਚਦੇ ਹਾਂ ਕਿ ਮੈਨੂੰ ਕੀ ਹੋਣ ਲੱਗਾ, ਮੈਨੂੰ ਇੰਨਾ ਚਿਰ ਹੋ ਗਿਆ, ਮੈਂ ਇੱਥੇ ਵੀ ਜਾ ਆਇਆ, ਮੈਂ ਹਰ ਇੱਕ ਸਟੇਟ ਵੀ ਜਾਂਦਾ, ਮੈਨੂੰ ਕੋਈ ਪੁੱਛਦਾ ਨੀਗਾ, ਮੈਨੂੰ ਇੰਗਲਿਸ਼ ਵੀ ਆਉਂਦੀ ਹੈ। ਠੀਕ ਹੈ ਬਾਈ ਜੀ, ਸਾਰਾ ਕੁਝ ਆਉਂਦਾ ਹੋਊਗਾ, ਪਰ ਸਮੇਂ ਮਾੜੇ ਦਾ ਕੋਈ ਪਤਾ ਨਹੀਂ ਹੁੰਦਾ ਵੀ ਕਦੋਂ ਆ ਜਾਣਾ। ਤੋ ਇਸ ਕਰਕੇ ਅਸੀਂ ਤਾਂ ਇਹੋ ਕਹਿੰਦੇ ਆ ਕਿ ਭਾਈ ਜਿੰਨਾ ਵੀ ਕਿਸੇ ਦਾ ਬਚਾਅ ਹੁੰਦਾ, ਆਪਣਾ ਬਚਾਅ ਰੱਖੋ, ਕਿਉਂਕਿ ਇੱਥੇ ਤਾਂ ਹੁਣ ਆਟੇ ਨੂੰ ਪਲੇਥਣ ਲੱਗੀ ਜਾਂਦਾ ਹੈ, ਚੱਕਣ ਇੱਕ ਨੂੰ ਆਉਂਦੇ ਆ, ਚਾਰ ਨਾਲ ਉੱਦਾਂ ਫੜੇ ਜਾਂਦੇ ਆ। ਤੁਸੀਂ ਦੇਖਿਆ ਹੀ ਕਿ ਐਰੀਜ਼ੋਨਾ ਬਾਰ ਦੇ ਵਿੱਚ ਉਹਨਾਂ ਨੇ ਛਾਪਾ ਮਾਰਿਆ ਤੇ ਉੱਥੋਂ 250 ਬੰਦਾ ਉਹਨਾਂ ਨੇ ਅਰੈਸਟ ਕਰ ਲਿਆ। ਹੁਣ ਇਹਨਾਂ ਵਿੱਚੋਂ ਕਿੰਨੇ ਸਹੀ ਹੋਣਗੇ, ਉਹ ਤਾਂ ਬਾਅਦ ਦੀਆਂ ਗੱਲਾਂ ਆ। ਇੱਕ ਵਾਰੀ ਤਾਂ ਤੁਸੀਂ ਕਹਿੰਦੇ ਆ ਨਾ ਗਧੀ ਗੇੜ 'ਚ ਪੈ ਗਏ ਨਾ, ਡਿਟੈਂਸ਼ਨ ਸੈਂਟਰਾਂ ਵਿੱਚ ਜਾਣਾ ਕਿਹੜਾ ਸੌਖਾ, ਮਗਰੋਂ ਰੁਪਈਆ ਪੰਡ ਰੁਪਈਆਂ ਦੀ ਪਿੱਛੋਂ ਚੁੱਕ ਕੇ ਤੁਹਾਡੇ ਪਿੱਛੇ ਕੌਣ ਜਾ ਕੇ ਬੌਂਡ ਭਰੂਗਾ, ਉਹ ਵੀ ਗੱਲਾਂ ਅਲੱਗ ਆ। ਇਸ ਕਰਕੇ ਮੇਰਾ ਖਿਆਲ ਹੈ ਕਿ ਇਸ ਟਾਈਮ ਬੰਦੇ ਨੂੰ ਜਿਹੜੀ ਚੰਗੀ ਸਲਾਹ ਆ ਉਹ ਮੰਨ ਲੈਣੀ ਚਾਹੀਦੀ ਹੈ, ਕਿਉਂਕਿ ਸਲਾਹ ਜਿਹੜੀ ਆ ਉਹ ਭਾਵੇਂ ਫ੍ਰੀ ਦੀ ਹੁੰਦੀ ਹੈ, ਪਰ ਜੇ ਉਹ ਚੰਗੀ ਹੋਵੇ ਤਾਂ ਸਾਰਿਆਂ ਵਾਸਤੇ ਉਹ ਬੈਟਰ ਹੀ ਹੁੰਦੀ ਹੈ।